ਬਣਾ ਦੇ ਬਾਈ, ਇੱਕ ਬਣਾ ਦੇ ਵਧੀਆ ਜਿਹਾ।
ਆ ਸਰਪੰਚ।
ਹਾਂ ਲਾਲਾ ਜੀ, ਕਿਵੇਂ?
ਦੋ ਦੋ ਕਰਾ ਲਾ।
ਡੰਮ ਦੇ ਮੱਥਾ ਬਾਈ, ਦੋ ਕਰ ਦੇ। ਕਿੱਧਰ ਬੜਾ ਗਰਮੀ ਗਰਮੀ ਹੋਇਆ ਫਿਰਦਾ ਹੈਗਾ?
ਗਰਮੀ ਗਰਮੀ ਤਾਂ ਹੋਣੀ ਆਗਾ ਆ, ਐਡਾ ਉਂਡਾ ਪਾਉਂਦਾ ਰਹਿਣਾ ਕਿ ਕੂਲਰ ਕਾਲਰ ਦਵਾ ਦੇ ਕੋਈ ਸਸਤਾ।
ਹਾਂ, ਆ ਜਾ, ਪਹਿਲਾਂ ਕੂਲਰ ਦਬਾ ਕੇ ਲਿਆਵਾਂ ਬਾਈ, ਮੁੜ ਕੇ ਆ ਕੇ ਪੀਨੇ ਹੈਗੇ, ਆ ਜਾ।
ਪਾਣੀ ਦਾ ਪਿਆ ਹੁੰਦਾ ਪਹਿਲਾਂ।
ਓਏ ਆ ਜਾ, ਉੱਥੇ ਹੀ ਪਿਆ ਦਾਂਗੇ ਦੁਕਾਨ ਤੇ।
ਬਾਹਲਾ ਭੁੱਖਾ ਗਾ, ਕਿੱਧਰ?
20 ਰੁਪਏ ਬਚਣਗੇ ਜਿਹੜੇ, ਉਹੀ ਚੰਗਾ ਹੈਗਾ।
ਆਹ ਕਿਹੜੇ ਦੇ ਲੈ ਕੇ ਚੱਲੇਗਾ?
ਰੁਪਈਆ ਤਾਂ ਹੁਣ ਤੈਨੂੰ ਪਤਾ ਮਸਾਂ ਬਣਦਾਗਾ।
ਹਾਂ।
ਆਹ ਦੇ ਮਤਾਬਾਂ ਲੈ ਕੇ ਚੱਲਦਾਗਾ, ਇਹਨਾਂ ਦੀ ਫੈਕਟਰੀ ਆ ਕੂਲਰਾਂ ਦੀ।
ਓਏ ਇਹ ਮਹਿੰਗੇ ਹੋਣਗੇ, ਸ਼ੋਰੂਮ ਹੀ ਬਾਹਲਾ ਵੱਡਾ ਗਾ।
ਉਹ ਨਹੀਂ ਨਹੀਂ, ਮਹਿੰਗੇ ਮੂੰਗੇ ਨਹੀਂ ਹੈਗੇ।
ਹਾਂ।
ਇਹਦਾ ਜਮਾ ਭਾਅ ਸਿਰ ਤੈਨੂੰ ਕੂਲਰ ਇੰਨਾ ਸਸਤਾ ਦਵਾ ਦੂੰ, ਨਾਲੇ ਗਰੰਟੀ ਆ। ਦੇਖ ਕੂਲਰ ਹੀ ਕੂਲਰ ਪਏ ਨੇ, ਕਿਹੜਾ ਪਸੰਦ ਆ ਪਹਿਲਾਂ ਤੈਨੂੰ ਦੱਸ।
ਓਏ ਆ ਤਾਂ ਮਾਡਲ ਹੀ ਬਾਹਲੇ ਪਏ ਨੇ ਸਰਪੰਚ ਕੂਲਰਾਂ ਦੇ।
ਆ ਦੇ ਆ ਛੋਟਾ ਕੂਲਰ ਬਰਫੇ 'ਚ ਪੈਂਦੀ ਹੈਗੀ। ਆ ਵੇਖ, ਆ ਆ ਗਿਆ ਰਬੜ ਦਾ।
ਹਾਂ ਹਾਂ,
ਨਾ ਤਾਂ ਇਹ ਧੁੱਪ 'ਚ ਖਰਾਬ ਹੋਵੇ, ਨਾ ਇਹਨੂੰ ਜਰ ਲੱਗੇ, ਨਾ ਇਹਦਾ ਰੰਗ ਲਹੇ।
ਬਸ ਠੀਕ ਆ।
ਇੱਕ ਤੂੰ ਹੋਰ ਵੀਡੀਓ 'ਚ ਦੇਖਦਾ ਨੇ, ਪੁਰਾਣਾ ਕਟਾਓ 7500 ਦਾ ਦੇ ਦਾਂਗੇ।
ਹਾਂ ਹਾਂ,
ਇਹਨਾਂ ਨੂੰ ਕੋਈ ਪੁਰਾਣਾ ਕਟਾਉਣ ਦੀ ਲੋੜ ਨਹੀਂ, ਫਿਰ ਵੀ 7500 ਦਾ ਦੇ ਦਿੰਦੇ ਨੇ।
ਫਿਰ ਵੀ ਇਹੋ ਜਿਹੇ ਕਿਹੜੇ ਨੇ ਜਿਹੜੇ 7500 ਫਿਰ ਵੀ ਦੇਣਗੇ?
ਆਹ ਦੇ ਆਹ ਖੜੇ ਨੇ ਬਾਬੂ ਜੀ, ਦਿਲ ਦਰਿਆ ਬੰਦੇ ਨੇ ਬਾਬੂ ਜੀ। ਨਮਸਕਾਰ ਜੀ,
ਅੱਛਾ ਮਹਾਰਾਜ ਬਾਬੂ ਜੀ,
ਹੋ ਠੀਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲਾਂ ਤਾਂ ਸਾਡੇ ਬਾਬੂ ਜੀ ਨੂੰ ਕੂਲਰ ਦਿਖਾਓ ਜੀ, ਕਿਹੜੇ ਕਿਹੜੇ ਨੇ। ਆਜੋ
ਗੱਲ ਸੁਣੋ ਜੀ।
ਕੂਲਰ ਦਾ ਦੇਖੋ ਜੀ, ਤੁਹਾਨੂੰ ਮੈਂ ਦਿਖਾਣਾ ਹੈ।
ਹਾਂ ਜੀ।
ਇੱਧਰ ਸਿੰਫਨੀ ਤੋਂ ਸ਼ੁਰੂ ਹੋ ਜਾਂਦੇ ਆਪਾਂ।
ਆਜੋ ਆਜੋ।
ਅੱਛਾ, ਬੱਲੇ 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 ਬੱਲੇ।
ਆਹ ਸਿੰਫਨੀ ਦੇ ਕੂਲਰ ਪਏ ਨੇ।
ਆਹ ਕੂਲਰ ਤਾਂ ਏਸੀ ਵਰਗਾ ਜੀ ਕਿ ਏਸੀ ਹੈਗਾ?
ਹਾਂਜੀ, ਬਸ ਇਹ ਸਟੈਂਡਿੰਗ ਏਸੀ ਹੈ ਜੀ।
ਕਿਵੇਂ ਜੀ? ਅੱਛਾ ਜੀ,
ਬਾਈ ਦੀ ਹਵਾ ਤੁਸੀਂ ਐ ਸਮਝ ਲਓ ਵੀ ਬੰਦੇ ਨੂੰ ਭਗਾ ਭਗਾ ਮਾਰਦੀ ਹੈ ਬਾਹਰ।
ਅੱਛਾ ਜੀ।
ਅੱਛਾ,
ਇਹ ਦੇਖ ਲੈ ਲਾਲਾ, ਘਰ ਤੇਰਾ ਭਰਾ, ਲਾਲਾ ਜੀ ਦਾ ਘਰ ਪੁਰਾਣਾ ਜਿਹਾ, ਕਿਤੇ ਊਂ ਨੈਟਾਂ ਕੱਢਦੇ ਕੰਧਾਂ ਚੋਂ।
ਅਸੀਂ ਆਪਣੇ ਗਾਹਕਾਂ ਨੂੰ ਇਹ ਕਹਿੰਦੇ ਆ ਸਰਪੰਚ ਸਾਹਿਬ, ਕੰਬਲ ਪੇਟੀ 'ਚ ਰੱਖਣ ਦੀ ਲੋੜ ਨਹੀਂ, ਆਹ ਕੂਲਰ ਲੈ ਜਾਓ, ਤੁਸੀਂ ਕੰਬਲ ਲੈ ਕੇ ਹੀ ਸੋਵੋਗੇ ਇੰਨੀ ਠੰਡਾ 'ਚ।
ਹਾਂ ਹਾਂ, ਪੱਕੀ ਗੱਲ ਆ?
ਹਾਂ, ਰੇਟ
ਇਹ ਰੇਟ ਵਾਲਾ ਹੋਊਗਾ ਜੀ
ਰੇਟ ਮਹਿੰਗਾ ਹੁਣ
ਤਾਂ ਥੋੜਾ ਬਹੁਤਾ ਹੈਗਾ ਹੀ ਜੀ। ਇਹ ਜਿਹੜਾ ਕੰਪਨੀ ਦਾ ਕੂਲਰ ਹੈ, ਆਹ ਕੰਪਨੀ ਵਾਲੇ ਹੈਗੇ ਨੇ, ਅੱਜ ਆਏ ਹੋਏ ਨੇ। ਆਹ ਕੂਲਰ ਕਿੰਨੇ ਦਾ ਜੀ?
ਮਹਾਰਾਜ ਜੀ?
ਇਹ ਕੂਲਰ ਜੀ 12,000 ਦਾ ਜੀ।
12,000।
12,000 ਦਾ ਕੂਲਰ ਹੈ ਸਾਰਾ।
ਮਤਲਬ ਨੰਬਰ 1 ਬ੍ਰਾਂਡ ਹੈ ਜੀ। ਜੇ 12,000 ਦੇ ਵਿੱਚ ਆਪਾਂ ਨੂੰ ਏਸੀ ਟਾਈਪ ਕੂਲਰ ਮਿਲ ਜੇ ਤਾਂ ਕੀ ਮਾੜਾ ਜੀ।
ਅੱਛਾ ਜੀ, ਗਰੰਟੀ ਦੀ ਕਿੰਨੀ ਕਾ ਬਈ?
ਗਰੰਟੀ ਇਹਦੀ 1 ਸਾਲ ਦੀ ਹੈ ਜੀ ਫੁੱਲ, ਕੁਝ ਵੀ ਹੋ ਜੇ ਜੀ।
ਕੁਛ ਵੀ ਹੋ ਜੇ। ਆਹ ਚੱਕੋ ਜੀ ਬਾਬੂ ਜੀ, ਜਿਹੜਾ ਆਹ ਕੂਲਰ ਹੈ ਜੀ ਤਾਂ ਇਹ ਮੱਛੀ ਵਰਗਾ ਜੀ ਫਿਰ ਇਹ
ਆਹ ਕੰਪਨੀ ਵਾਲੇ ਹੀ ਦੱਸਣਗੇ ਜੀ ਤੁਹਾਨੂੰ ਕਿੰਨੇ ਦਾ।
ਕਿੰਨੇ ਦਾ ਬਈ?
ਇਹ ਆਪਣਾ ਮਾਸਟਰ ਕੂਲ ਕੂਲਰ ਹੈ ਜੀ, ਮੇਨ ਇਕਨੋਮੀ ਰੇਂਜ ਦੇ ਵਿੱਚ ਲਾਂਚ ਕਰਿਆ। ਇਹ 11 ਤੋਂ 11,500 ਦੇ ਵਿੱਚ ਹੈ ਜੀ ਰੇਂਜ ਇਹਦੀ।
ਗਰੰਟੀ ਦੀ ਬਈ?
ਗਰੰਟੀ ਇਹਦੀ 1 ਸਾਲ ਫੁੱਲ ਦੇਵਾਂਗੇ ਜੀ।
ਇੱਕ ਆਹ ਕੂਲਰ ਪਿਆ ਜਿਹੜਾ, ਇਹ ਕਿਹੋ ਜਿਹਾ ਕੂਲਰ ਹੈਗਾ?
ਇਹ ਆਪਣਾ ਟੱਚ ਮਾਡਲ ਲਾਂਚ ਕਰਿਆ ਜੀ, ਇਹ ਸਭ ਤੋਂ ਪੁਰਾਣਾ ਮਾਡਲ ਆ ਰਿਹਾ, ਬਲੋਰ ਵਾਲਾ ਮਾਡਲ ਆ ਇਹ।
ਏਸੀ ਵਾਂਗੂ ਹੀ ਲੱਗਦਾ ਤਾਂ ਬਿਲਕੁਲ।
ਹਾਂ, ਬਿਲਕੁਲ ਏਸੀ ਵਾਂਗੂ ਲੁੱਕ ਬਣਾਈ ਹੋਈ ਹੈ ਜੀ ਕੂਲਰ ਦੀ।
ਹਾਂਜੀ,
ਜਿਵੇਂ ਆਪਣੇ ਅੱਜ ਕੱਲ੍ਹ ਕੋਠੀਆਂ ਬਣਨੀਆਂ ਨਵੀਆਂ, ਇੰਟੀਰੀਅਰ ਦੇ ਹਿਸਾਬ ਨਾਲ ਇਹ ਕੂਲਰ ਬਣਾਏ ਗਏ ਨੇ ਵੀ ਮੈਚ ਕਰ ਜਾਣਗੇ ਉੱਥੇ।
ਫਿਰ ਰੇਟ ਨਾ ਕਿਤੇ ਕੋਠੀ ਜਿੰਨੀ ਹੋਵੇ।
ਦੇਖੋ ਜੀ, ਜਿਹਨੇ ਹੁਣ ਕੋਠੀ ਤੇ 2 ਕਰੋੜ ਲਾਣਾ ਹੈ, ਜੇ 15,000 ਰੁਪਏ ਆਪਣੇ ਸਿੰਫਨੀ ਨੰਬਰ 1 ਬ੍ਰਾਂਡ ਕੂਲਰ ਤੇ ਲਾਊਗਾ ਤਾਂ ਕੋਈ ਜ਼ਿਆਦਾ ਨਹੀਂ। ਆਪਣਾ ਕੂਲਰ 15 ਸਾਲ ਕਿਤੇ ਜਾਂਦਾ ਨਹੀਂ, ਨਾ ਪੀਲਾ ਪਵੇ, ਧੁੱਪੇ ਚਾਹੇ ਰੱਖੋ ਇਹਨੂੰ, ਫੁੱਲ ਗਰੰਟੀ। ਇਹਦੇ ਵਿੱਚ ਵਰਜਨ ਪਲਾਸਟਿਕ ਯੂਜ਼ ਕੀਤਾ ਗਿਆ ਜੀ।
15,000 ਦਾ ਜੀ ਇਹ?
ਹਾਂਜੀ ਹਾਂਜੀ,
ਚੈੱਕ ਕਰੋ ਲਾਲਾ ਜੀ, ਠੀਕ ਆ?
15 ਦਾ ਕੋਈ ਮਾੜਾ ਨਹੀਂ ਸਰਪੰਚ।
ਨਾਲੇ ਏਸੀ 'ਚ ਪਏਗਾ, ਕਈ ਬਿਮਾਰੀਆਂ ਲੱਗਦੀਆਂ ਨੇ, ਕੂਲਰ ਦੀ ਹਵਾ 'ਚ ਪਿਆ ਕਰਾਂ ਦੇ।
ਹਾਂ, ਇੱਕ ਮਿੰਟ ਬਾਈ ਨੂੰ ਗੱਲ ਪੁੱਛਣ ਦੇ। ਆਹ ਕੰਬਲ ਵਾਲੀ ਗੱਲ ਸੱਚੀ ਹੈ ਜੀ? ਕਹਿੰਦੇ ਬਾਬੂ ਕਹਿੰਦੇ ਵੀ ਕੰਬਲ।
ਬਿਲਕੁਲ ਜੀ ਬਿਲਕੁਲ। ਜਿੰਨੇ ਵੀ ਕੂਲਰ ਨੇ ਇਹਨਾਂ ਦਾ ਮੰਨ ਕੇ ਚੱਲੋ 20 ਤੋਂ 25 ਫੁੱਟ ਤੱਕ ਫਲੋ ਹੈ।
ਹੱਸਿਆ
ਕੋਈ ਵੀ ਪਲਾਸਟਿਕ ਕੂਲਰ ਇੰਨਾ ਫਲੋ ਦਿੰਦਾ ਹੈ, ਮੰਨ ਕੇ ਚੱਲੋ ਸਿੰਫਨੀ ਦੇ ਬਿਲਕੁਲ ਬ੍ਰਾਂਡਡ ਕੂਲਰ ਨੇ ਜੀ।
ਅਸੀਂ ਤਾਂ ਕੰਬਲ ਫਿਰ ਪੇਟੀ 'ਚ ਰੱਖ ਕੇ ਦੁਬਾਰੇ ਕੱਢ ਲਈਏ ਫਿਰ ਹੁਣ।
ਦੁਬਾਰੇ ਕੱਢਣੇ ਪੈਣਗੇ ਜੀ।
ਅੱਛਾ,
ਹਾਂਜੀ,
ਆਹ ਦੇਖੋ ਜੀ, ਹੋਰ ਕੂਲਰ ਦਿਖਾਈਏ ਅੱਗੇ ਜੀ, ਕਾਹ ਪਿਆ ਜੀ। ਬਾਬੂ ਜੀ, ਤੁਸੀਂ ਆਓ ਇੱਧਰ।
ਹਾਂਜੀ।
ਜਿਹੜਾ ਆਹ ਕੂਲਰ ਹੈ ਜੀ?
ਹਾਂਜੀ।
ਵੱਡਾ ਹੈ ਨਾ?
ਇਹ ਵੱਡਾ ਜੀ, ਫੁੱਲ ਸਾਈਜ਼ ਦਾ ਕੂਲਰ ਹੈ।
ਕਾਇ ਮੰਜਿਆਂ ਨੂੰ ਸਾਰ ਦੂਗਾ?
ਸਭ ਤੋਂ ਪਹਿਲਾਂ ਮੰਜੇ ਵਾਲੀ ਗੱਲ ਨਹੀਂ, ਮੰਜੇ ਵਾਲੇ ਕੂਲਰ ਤੁਹਾਨੂੰ ਹੋਰ ਦਿਖਾ ਦਿੰਦੇ ਆ।
ਹਾਂ।
ਇਹ ਸਾਇਲੈਂਟ ਕੂਲਰ ਨੇ ਜੀ।
ਇਹ ਖੜਕਾ ਵੀ ਨਹੀਂ ਕਰਦੇ?
ਜਿਹੜੇ ਲੋਕ ਕਹਿੰਦੇ ਨੇ ਵੀ ਸਾਨੂੰ ਏਸੀ ਵਾਂਗੂ ਆਵਾਜ਼ ਚਾਹੀਦੀ ਹੈ, ਇਹਦੀ ਆਵਾਜ਼ ਨਹੀਂ ਹੈਗੀ।
ਅੱਛਾ।
ਔਰ ਸਭ ਤੋਂ ਵੱਡੀ ਗੱਲ, ਲਾਈਟ ਭੱਗ ਗਈ, ਇਹ ਚੱਲੀ ਜਾਣਾ।
ਹਾਂ, ਇਨਵਰਟਰ ਤੇ ਚੱਲ ਪਊਗਾ?
ਇਨਵਰਟਰ 8 ਘੰਟੇ ਜਾਂਦਾ ਨਹੀਂ ਕਿਤੇ।
ਬਾਈ, ਆਹ ਕੂਲਰ ਇਨਵਰਟਰ ਤੇ ਬਾਬੂ ਜੀ ਕਹਿੰਦੇ 8 ਘੰਟੇ ਚੱਲੂ।
ਸਿੰਫਨੀ ਦੇ ਕੂਲਰ ਲੋਕਾਂ ਨੂੰ ਤਾਂ ਕੋਈ ਇਹਦਾ ਹਊਆ ਹੈ ਵੀ ਮਹਿੰਗੇ ਨੇ, ਮਹਿੰਗੇ ਨੇ, ਮਹਿੰਗੇ ਨੇ। ਇਹ ਤਾਂ ਸਭ ਤੋਂ ਸਸਤੇ ਕੂਲਰ ਨੇ।
ਫਿਰ ਲਾਈਟ ਵੀ ਘੱਟ ਖਾਂਦਾ ਹੋਊਗਾ ਜੀ?
ਪੂਰੀ ਜੀ, ਸਾਰੀ 100 100 ਵਾਟ ਦੇ ਤਾਂ ਕੂਲਰ ਨੇ।
ਅੱਛਾ ਜੀ, ਬਲਬ ਜਿੰਨੀ ਲਾਈਟ ਖਾਂਦਾ ਹੈਗਾ।
ਹੋਰ ਜੀ।
ਇੱਕ ਆਹ ਤਾਂ ਦੇਤਾ। ਅੱਛੀ ਦਿੱਤਾ।
ਆਹ ਦੇਖ ਲਓ, 80 ਵਾਟ ਦੀ ਲਾਈਟ ਹੈ।
ਆਹਾ ਜੀ ਇੱਕ।
ਆਹ ਜੀ ਸਟ੍ਰੋਮ ਕੂਲਰ ਹੈ ਇਹਨਾਂ ਦਾ।
ਇਹ ਕਿੰਨੇ ਦਾ ਪਊਗਾ ਜੀ?
ਇਹ ਪੈਂਦਾ ਜੀ ਸਾਰਾ 15,000 ਰੁਪਏ ਦਾ।
ਗਾਰੰਟੀ ਇਹਦੀ?
1 ਸਾਲ ਦੀ ਜੀ।
ਆਹ ਦੇਖੋ ਬਾਈ, ਬਾਕੀ ਦੂਜਾ ਸਮਾਨ ਦਿਖਾਈਏ ਫਰਨੀਚਰ ਦਾ ਜੀ।
ਇਹ ਤਾਂ ਖਰਾਬ ਹੀ ਨਹੀਂ ਹੁੰਦੇ ਜੀ।
ਆ ਜਾਓ ਬਾਈ।
ਹਾਂ, ਦਿਖਾਓ ਜੀ।
ਜਿਵੇਂ ਆਹ ਕੁਰਸੀਆਂ ਦੀ ਬਹੁਤ ਲੋੜ ਆ ਜੀ, ਕੁਰਸੀਆਂ ਦੀ ਤੁਹਾਡੀ ਕਹਿੰਦੇ ਫੈਕਟਰੀ ਆ ਨਾ ਜੀ?
ਹਾਂਜੀ।
ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ ਇਹ ਕੁਰਸੀਆਂ ਜੀ?
ਇਹ ਕੁਰਸੀਆਂ ਜੀ ਸਾਡੇ ਕੋਲ ਸਟਾਰਟ ਹੋ ਜਾਂਦੀਆਂ ਨੇ 1000 ਰੁਪਏ ਤੋਂ ਲੈ ਕੇ।
ਉਹ ਇੱਧਰ ਆ ਜਾਓ ਜੀ, ਕਿਉਂ ਪੰਗੇ ਲਈ ਜਾਂਦੇ ਹੋ? ਇਹ ਕਰਨ ਲੈਣ ਦਾ ਕੂਲਰ ਆਇਆ ਸੇਠਾ।
ਚੰਗਾ ਬਾਬਾ, ਵਧੀਆ ਲੱਗੀਆਂ।
ਇਹ ਤਾਂ ਲੋਕਾਂ ਨੂੰ ਦਿਖਾਉਣੀਆਂ ਨੇ ਬਸ ਫਿਰ ਲੈ ਲਾ। ਹਾਂਜੀ।
ਇਹ 1000 ਰੁਪਏ ਤੋਂ ਸ਼ੁਰੂ ਹੋ ਕੇ ਆਪਣੇ ਕੋਲ 1500 ਰੁਪਏ ਤੱਕ ਪਈ ਹੈ ਜੀ।
ਅੱਛਾ ਜੀ, ਆਹ ਦਫ਼ਤਰ ਵਾਲੀਆਂ ਕੁਰਸੀਆਂ ਆ ਗਈਆਂ।
ਦਫ਼ਤਰੀ ਕੁਰਸੀਆਂ ਆਪਣੇ ਕੋਲੇ ਘੁੰਮਣ ਵਾਲੀਆਂ ਕੁਰਸੀਆਂ ਪਈਆਂ ਨੇ ਜੀ।
ਹਾਂਜੀ।
ਆਪਣੇ ਕੋਲ ਇੱਕ ਬਹੁਤ ਵੱਡਾ ਇਹਦਾ ਸ਼ੋਰੂਮ ਹੈ ਚੰਡੀਗੜ੍ਹ ਦੀ ਲੁੱਕ ਵਾਲਾ, ਉਹ ਸਾਡਾ ਕੱਚਾ ਕਾਲਜ ਰੋਡ ਤੇ ਹੈ।
ਅੱਛਾ, ਹਾਂਜੀ।
ਉੱਥੇ ਸਾਡੇ ਕੋਲੇ ਪੂਰੇ ਚੰਡੀਗੜ੍ਹ ਦੀ ਵੈਰਾਈਟੀ ਉੱਥੇ ਪਈ ਹੈ।
ਅੱਛਾ ਜੀ।
ਲੋਕ ਤਾਂ ਟਾਮੀ ਟੱਲੀ ਕੁਰਸੀ ਰੱਖਦੇ ਆ, ਉੱਥੇ ਤੁਹਾਨੂੰ ਹਜ਼ਾਰ ਹਜ਼ਾਰ ਪੀਸ ਇੱਕ ਥਾਂ ਦੇ ਵਿੱਚ ਨਾਲ ਦਾ ਮਿਲੂਗਾ।
ਵੱਡੇ ਲੈਵਲ ਦੀ ਗੱਲਬਾਤ ਬਾਈ ਬਰਨਾਲੇ ਸਹਿਰ ਚ।
ਹਾਂਜੀ
ਆ ਜਾਓ, ਹੋਰ ਦਿਖਾਈਏ ਸਮਾਨ। ਜਿਵੇਂ ਆਹ ਪ੍ਰੈਸ ਟੇਬਲ ਆ ਗਏ ਜੀ, ਵਧੀਆ ਮਜ਼ਬੂਤ ਬਣਿਆ ਨਾ, ਲੋਕ ਲੂਕ ਲੱਗੇ ਨੇ।
ਹਾਂਜੀ ਹਾਂਜੀ।
ਕਿੰਨੇ ਦਾ ਜੀ ਇਹ?
2500 ਰੁਪਏ ਦਾ।
ਆਹ ਦੇਖੋ ਬਾਈ, 2500 ਰੁਪਏ ਦਾ ਪ੍ਰੈਸ ਟੇਬਲ ਤੁਹਾਨੂੰ ਜਿੱਥੋਂ ਮਰਜ਼ੀ ਭਕਾਈ ਕਰਿਆ ਉਹ ਨਹੀਂ ਮਿਲਣਾ, ਪਰ ਇਹ ਬਾਬੂ ਜੀ ਦੇਣਗੇ। ਆਹ ਦੀਵਾਨ ਬੈੱਡ ਆ ਗਿਆ, ਹੋਰ ਬਹੁਤ ਸਮਾਨ ਪਿਆ ਫਰਨੀਚਰ ਦਾ। ਆਹ ਕੀ ਚੀਜ਼ ਆ ਗਈ ਜੀ?
ਇਹ ਜੀ ਤੁਹਾਨੂੰ ਅਸੀਂ ਖੜੇ ਹੋ ਕੇ ਦਿਖਾਉਂਦੇ ਆ, ਤੁਸੀਂ ਖੜ ਜਾਓ।
ਅੱਛਾ, ਜਿਵੇਂ ਕੋਈ ਫੰਕਸ਼ਨ ਵਗੈਰਾ ਐ ਬੋਲਣ ਨੂੰ।
ਆ ਲਓ, ਕਿਆ ਲੈਕਚਰ।
ਆ ਜਾਓ, ਖੜ ਜਾਓ, ਲਾਲਾ ਚਾਓ। ਆ
ਇਹ ਸਕੂਲ 'ਚ ਰੱਖਣ ਵਾਲਾ
ਨਹੀਂ ਮਹਾਰਾਜ, ਇਹ ਲੈਕਚਰ ਦੇਣ ਵਾਲਾ ਹੈ।
ਕਿੰਨੇ ਦਾ ਜੀ ਇਹ?
ਅੱਛਾ, ਸਕੂਲ 'ਚ ਦਿੱਤਾਗਾ।
ਤੁਸੀਂ ਲੈਕਚਰ ਦਿੱਤਾ ਕਦੇ? ਹਾਂ, ਇਹ ਉਹ ਲੈਕਚਰ ਵਾਲਾ ਹੈ।
ਹਾਂ, ਲੈਕਚਰ ਦੇਣਾ, ਮੈਂ ਲੈਕਚਰ ਦੇਣਾ।
ਇਹ ਤਾਂ ਅਨਪੜ੍ਹ ਹੀ ਹੈਗਾ, ਕੋਰਾ ਕਾਗਜ਼ ਹੀ ਹੈਗਾ।
ਸਾਰੇ ਬੱਚੇ ਵਿਦਿਆਰਥੀਓ, ਤੁਹਾਨੂੰ ਭਾਈ ਬੇਨਤੀ ਕੀਤੀ ਜਾਂਦੀ ਆ, ਜੇ ਕੋਈ ਵੀ ਤੁਸੀਂ ਵਧੀਆ ਓਰੀਜਨਲ ਸਮਾਨ ਲੈਣਾਗਾ ਤਾਂ ਬਰਨਾਲੇ ਮੁਹਤਾਬ ਵਾਲਿਆਂ ਦੇ ਆਜੋ, ਫਰਨੀਚਰ ਵਾਲਿਆਂ ਦੇ। ਇਹਨਾਂ ਕੋਲੇ ਕੁੱਲ ਵੈਰਾਈਟੀ ਪਈ ਆ, ਥੱਲੇ ਤੋਂ ਲੈ ਕੇ ਤਹਾਂ ਤੱਕ ਬਿਲਡਿੰਗ ਭਰੀ ਪਈ ਹੈਗੀ, ਹਰ ਇੱਕ ਚੀਜ਼ ਮਿਲੂਗੀ। ਬਰਨਾਲਾ ਸ਼ਹਿਰ ਦੇ ਵਿੱਚ ਮੁਹਤਾਬ ਵਾਲਿਆਂ ਦੇ ਹੁੰਦੀ ਪਈ ਹੈਗੀ ਮੁਹਤਾਬ।
ਮਹਿਤਾਬ, ਮਹਿਤਾਬ,
ਮਤਾਬ ਜਿਵੇਂ ਦੀਵਾਨ ਬੈੱਡ ਆ ਗਿਆ ਜੀ, ਇਹ ਕੀ ਰੇਂਜ 'ਚ ਜੀ?
ਤੁਹਾਡਾ ਇਹ ਬਹੀ 'ਚ ਲਿਖਿਆ ਹੋਇਆ ਤੁਹਾਡਾ ਨਾਮ ਹੈ?
ਹੈ ਹੈ, ਬਸ ਠੀਕ ਆ।
ਬਹੀ 'ਚ ਲਿਖੋ। ਹਾਂ ਹਾਂਜੀ।
ਜਿਵੇਂ ਬਾਬੂ ਜੀ ਆਹ ਆ ਗਿਆ ਗੱਦਾ, ਇਹ ਮਹਿੰਗਾ ਬੜਾ ਹੋਊਗਾ।
ਇਹ ਜੀ ਅਸੀਂ ਸਾਰਾ ਸੈੱਟ 10,000 ਰੁਪਏ 'ਚ ਦਿੰਦੇ ਹਾਂ, 6 ਇੰਚੀ ਗੱਦਾ ਹੈ, ਵਿੱਚ ਹੀ ਦੀਵਾਨ।
ਵਿੱਚ ਹੀ ਬੈੱਡ। ਅੱਛਾ, ਬੈੱਡ ਦੂਜਾ ਜੀ ਇਹ ਵਿੱਚੋਂ ਸਮਾਨ ਟਿਕਣ ਨੂੰ ਵੀ ਹੁੰਦਾ ਜੀ।
ਹਾਂ, ਦੀਵਾਨ ਬੈੱਡ ਹੈ ਜੀ। ਹਾਂਜੀ।
ਹਾਂਜੀ ਹਾਂ। ਤੇ ਹੋਰ ਕੀ ਕੀ ਆ ਗਿਆ ਜੀ?
ਹੋਰ ਸਾਡੇ ਕੋਲ ਜੀ ਇੱਕ ਸੈਲਕੋਰ ਕੰਪਨੀ ਹੈ। ਇਸ ਕੰਪਨੀ ਦੇ ਸਾਡੇ ਕੋਲ ਫਰਿੱਜ, ਟੀਵੀ, ਐਲਈਡੀਆਂ, ਏਸੀ, ਸਾਰਾ ਬਜਾਜ ਫਾਈਨੈਂਸ ਹੁੰਦਾ ਜੀ।
ਹਾਂਜੀ, ਸਾਰਾ ਕੁਝ ਮਿਲ ਜੂਗਾ, ਮਿਲੂ ਸਾਰਿਆਂ ਨੂੰ ਥੋਕ ਰੇਟ ਤੇ ਜੀ।
ਹਾਂਜੀ ਹਾਂਜੀ ਹਾਂਜੀ, ਥੋਕ ਰੇਟ ਦੇ ਦੇਵਾਂਗੇ,
ਜੇ ਕਿਸੇ ਕੋਲੇ ਪੈਸੇ ਨਾ ਹੋਣ ਜੀ, ਫਿਰ ਲੋਨ ਲਾਣ ਜਾਂ ਕਰ ਦੋਗੇ?
ਲੋਨ ਕਰਾ ਦਾਂਗੇ ਜੀ।
ਬਜਾਜ ਤੋਂ ਕਰਾ ਦੋਗੇ ਜੀ?
ਹਾਂਜੀ ਹਾਂਜੀ, ਲੋਨ ਹੁੰਦਾ ਜੀ।
ਜਿਵੇਂ ਆਹ ਬੈੱਡ ਆ ਗਿਆ ਜੀ, ਇੱਕ ਸ਼ੀਸ਼ਾ ਹੀ ਬੜਾ ਘੈਂਟ ਆਹ ਦੇਖੋ ਜੀ,
ਹਾਂਜੀ,
ਆ ਦੇ ਬੈੱਡ ਵੀ ਐ ਲੱਗਦਾ ਜਿਵੇਂ ਬਈ ਪੂਰਾ ਪੋਲਾ ਵਾਹਨ ਹੁੰਦਾ ਪਾਇਆ ਹੋਇਆ ਦੇ।
ਇਹ ਜੀ ਸਪਰਿੰਗੀ ਗੱਦਾ ਹੈ, ਸਾਡੀ ਆਪ ਦੀ ਫੈਕਟਰੀ 'ਚ ਬਣਿਆ ਹੋਇਆ।
ਮਹਿੰਗਾ ਹੋਊਗਾ ਜੀ?
ਮਹਿੰਗੇ ਨੂੰ ਤੁਹਾਨੂੰ ਕੀ ਫਰਕ ਪੈਂਦਾ ਸਰਪੰਚ ਸਾਹਿਬ?
ਕਿੰਨੇ ਕੁ ਦਾ ਹੈਗਾ?
ਇਹਦੀ ਗਾਰੰਟੀ 20 ਸਾਲ ਦੀ ਹੈ।
ਰੇਟ ਦੱਸੋ ਜੀ ਕਿਤੇ।
ਰੇਟ 13,000।
ਬਸ?
ਹਾਂਜੀ।
ਲਾਲਾ ਜੀ, ਬਹੁਤ ਸਸਤਾ ਹੈਗਾ।
ਜੰਪ ਮਾਰ ਕੇ ਦੇਖੋ ਜਰਾ।
ਲੈ।
ਮਾਰੋ ਮਾਰੋ ਪੂਰਾ ਜੰਪ, ਦੇਖੋ।
ਬਹੁਤ ਵਧੀਆ। ਜਿਵੇਂ ਆ ਆ ਗਿਆ ਸ਼ੀਸ਼ਾ ਜੀ, ਇਹ ਕਿੰਨੇ ਦਾ ਜੀ?
ਹਾਂਜੀ, ਇਹ ਸ਼ੀਸ਼ਾ ਜੀ ਮੇਰਾ, ਤੁਸੀਂ ਨਿਗਾਹ ਮਾਰੋ, ਇਹ ਮੇਰਾ ਸ਼ੀਸ਼ਾ ਕੈਨੇਡਾ ਜਾ ਰਿਹਾ ਹੈ।
ਅੱਛਾ ਜੀ।
ਹਾਂਜੀ।
ਇਹਦਾ ਮਜ਼ਬੂਤੀ ਬਹੁਤ ਆ ਜੀ।
ਹਾਂਜੀ, ਇਹ 20,000 ਦੀ ਆਈਟਮ ਹੈ ਜੀ।
ਬੱਲੇ ਬੱਲੇ।
ਬੱਲੇ ਬੱਲੇ।
ਆ ਜਾਓ, ਆ ਜਾਓ, ਅੱਗੇ ਆ ਜਾਓ ਬਈ, ਅੱਗੇ ਹੋਰ ਬਥੇਰੀਆਂ ਚੀਜ਼ਾਂ ਆ ਦੇ।
Lobby set.
Lala ji, ਆ ਰਿੰਕੂ ਵਾਸਤੇ ਲੈ ਜਾਓ ਸਟੱਡੀ ਟੇਬਲ। ਦੇਖ ਦੇਖ ਕਿੰਨਾ ਸੋਹਣਾ ਬਣਾਇਆ।
ਕਮਾਲ ਆ ਸਰਪੰਚ, ਚੀਜ਼ ਬੜੀ ਤਿਆਰ ਕਰੀ ਹੈ, ਕਿੰਨਾ ਸੋਹਣਾ ਤਿਆਰ ਕਰਿਆ।
ਜਿਵੇਂ ਆਹ ਬੈੱਡ ਆ ਗਏ ਜੀ, ਸ਼ੈਡੀ ਵਾਲੇ ਬੈੱਡ ਨੇ ਹਨਾ ਜੀ?
ਹਾਂਜੀ ਹਾਂਜੀ।
ਆਲੇ ਦੁਆਲੇ ਆਹ ਲੱਗਿਆ ਹੋਇਆ ਕੱਪੜਾ ਵਧੀਆ। ਇਹ ਮਹਿੰਗੇ ਹੋਣਗੇ ਫਿਰ ਨਾ ਜੀ?
ਇਹਦੀ ਚੀਜ਼ ਮਹਿੰਗੇ ਵੀ ਨੇ, ਇਹ 'ਚ ਦੋ ਚੀਜ਼ਾਂ ਦੇ ਫਰਕ ਨੇ ਸਾਡੇ, ਜਿਹੜੇ ਬਾਜ਼ਾਰ 'ਚ ਤੁਹਾਨੂੰ ਕੋਈ ਨਾ ਦਿੰਦਾ ਨਾ ਦੱਸਦਾ।
ਹਾਂਜੀ
ਇੱਕ ਤਾਂ ਜਿਹੜੇ ਇਹ 'ਚ ਲਾਈਟਾਂ ਲੱਗੀਆਂ ਹੋਈਆਂ ਨੇ, ਇਹ ਬਜਾਜ ਕੰਪਨੀ ਦੀਆਂ ਹੈ।
ਹਾਂਜੀ।
ਮੁੰਡਿਆਂ 'ਚ ਲਾਈਟਾਂ ਦੇ ਬਟਨ ਦੱਬ ਕੇ ਦਿਖਾ।
ਹੂੰ
ਜਿਹੜਾ ਸਨਮੈਕਾ ਲੱਗਿਆ ਹੋਇਆ ਹੈ, ਆਹ ਦੇਖੋ ਜੀ, ਲਾਈਟਾਂ ਰੰਗ ਚੇਂਜ ਹੁੰਦੇ।
ਹੂੰ ਅੱਛਾ, ਰੰਗ ਬਦਲਦੀਆਂ ਲਾਈਟਾਂ ਦੇਖ ਸੇਠਾ।
ਇੱਕ ਇਹਦੇ ਵਿੱਚ
ਹਾਂ,
ਹਾਂ
ਜਿਹੜੀ ਸਨਮੈਕੇ ਦੀ ਸ਼ੀਟ ਹੈ, ਉਹ ਅਕਰੈਲਿਕ ਲੱਗੀ ਹੋਈ ਹੈ ਜੀ।
ਹਾਂਜੀ, ਵੀ ਵਧੀਆ ਤੇ ਲੱਗੀ ਹੋਈ ਆ।
ਇਹਦਾ ਨਾ ਕਦੇ ਰੰਗ ਫਿਟਣਾ ਜੀ, ਨਾ ਕਦੇ ਇਹਦੀ ਸ਼ਾਈਨਿੰਗ, ਜਾਨੀ ਤੇ ਚਮਕ ਦੇਖੋ ਤੁਸੀਂ।
ਹਾਂਜੀ। ਆਹ ਫਿਰ ਕੀ ਚੀਜ਼ ਹੋਈ ਜੀ ਲਾਲਾ ਜੀ? ਦੇਖੋ ਜਰਾ ਕੇ। ਬੱਲੇ।
ਇਹ ਜੀ ਇਸ ਬੈੱਡ ਦੇ ਨਾਲ ਬਾਕਸ ਬਣਾਇਆ ਹੋਇਆ ਸਾਡਾ।
ਅੱਛਾ ਜੀ।
ਐ ਕਿਉਂ ਦਿਖਾਤਾ? ਕਾਪੀਆਂ ਕਰ ਲੈਣਗੇ ਹੁਣ ਸਾਰੇ ਤੇਰੀਆਂ।
ਕੋਈ ਗੱਲ ਨਹੀਂ।
ਕਲਰ ਇਹ 'ਚ ਜਿਹੜਾ ਮਰਜ਼ੀ ਲੈ ਲਈਏ ਜੀ।
ਹਾਂਜੀ, ਕਲਰ ਜਿਹੜੇ ਮਰਜ਼ੀ ਤਿਆਰ ਨੇ ਜੀ।
ਆਹ ਵੇਖੋ ਬਈ ਬੈੱਡ ਕਿੰਨੀ ਵੈਰਾਈਟੀ ਪਈ ਆ। ਬਾਊ ਜੀ ਸਮਾਨ ਸਸਤਾ ਪਤਾ ਕਿਉਂ ਦਿੰਦੇ ਨੇ? ਇਹਨਾਂ ਦੀ ਆਪਦੀ ਫੈਕਟਰੀ ਆ, ਕਿਤੋਂ ਹੋਰ ਸਮਾਨ ਲਿਆ ਕੇ ਨਹੀਂ ਵੇਚਦੇ।
ਆਹ ਦੇਖੋ ਜੀ, ਇੱਕ ਆ ਟੇਬਲ ਮੇਜ਼ ਹੈ ਜੀ।
ਹੂੰ
ਬਾਜ਼ਾਰ 'ਚ ਤੁਹਾਨੂੰ ਕਿਸੇ ਕੋਲੇ ਵਗ ਜਾਓ, 10,000 ਤੋਂ ਘੱਟ ਨਹੀਂ ਦਿੰਦਾ ਇਹ ਵਾਲਾ।
ਹੂੰ
ਮੇਰੇ ਆਪ ਦੀ ਮੈਨੂਫੈਕਚਰਿੰਗ ਹੈ ਜੀ, ਸਿਰਫ 7000 ਦਾ ਸੈੱਟ ਜੀ।
ਦੋਨਾਂ ਦਾ ਚੱਕੋ ਬਈ, 7000 ਰੁਪਏ ਚ ਦੋਨੇ ਟੇਬਲ।
7000, ਹਾਂਜੀ।
ਆਹ ਵੇਖ ਲਓ, ਨਾਲ ਟੇਬਲ ਦੇ ਵਿੱਚ ਟੇਬਲ ਪੈ ਜਾਂਦਾ ਜੇ ਥੋਂ ਘੱਟ ਹੈਗਾ। ਆਹ ਬੈੱਡ ਤਾਂ ਮਹਿੰਗਾ ਹੋਊਗਾ ਜੀ ਫਿਰ।
ਉਹ ਥੋੜਾ ਬਹੁਤਾ ਮਹਿੰਗਾ ਸਰਪੰਚ ਸਾਹਿਬ, ਫਿਰ ਕੀ ਹੋ ਗਿਆ?
ਨਹੀਂ, ਪਹਿਲਾਂ ਵਾਲੇ ਤਾਂ ਨਹੀਂ ਮਹਿੰਗੇ ਹੈਗੇ। ਆਹ ਦੇਖੋ ਇਹਦਾ ਤਿਆਰੀ।
ਇਹ 35,000 ਦਾ ਬੈੱਡ ਹੈ ਜੀ। ਇਹਦੀ ਖਾਸੀਅਤ ਸੁਣ ਲਓ, ਇਹਦੇ ਵਿੱਚ ਸਾਰਾ ਕੰਮ ਵਾਟਰਪ੍ਰੂਫ ਪਲਾਈ ਦਾ ਹੋਇਆ ਹੋਇਆ।
ਪਾਣੀ ਪੂਣੀ ਲੱਗ ਜੇ ਛਿੱਟਾ ਕੁਛ ਨਹੀਂ ਹੁੰਦਾ ਜੀ।
ਕੋਈ ਤੁਸੀਂ ਖੂਹ ਦੇ ਵਿੱਚ ਸੁੱਟ ਦੋ ਇਹਨੂੰ, ਸਾਲ ਭਰ ਬਾਅਦ ਕੱਢ ਲਓ, ਆਈ ਨਿਕਲੂ।
ਅੱਛਾ ਜੀ। ਬਾਈ ਰੇਟ ਵੀ ਨਾਲ ਦੀ ਨਾਲ ਦੱਸੀ ਜਾਂਦੇ ਆ। ਮਿਲੂ ਕਿੱਥੋਂ ਇਹ ਸਾਰਾ ਸਮਾਨ? ਮਹਿਤਾਬ ਫਰਨੀਚਰ ਹਾਊਸ ਬਰਨਾਲਾ।
35,000 ਰੁਪਏ ਦਾ ਬੈੱਡ ਜੀ। ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ।
ਇਹ ਤਾਂ ਮੁੜ ਕੇ ਗਾਰੰਟੀ ਕਿੰਨੀ ਹੈ ਜੀ?
ਇਹਦੀ 10 ਸਾਲ ਦੀ ਲਿਖ ਕੇ ਦੇਊਂਗਾ ਜੀ।
ਆਹ ਚੱਕੋ ਜੀ, ਲਿਖ ਕੇ 10 ਸਾਲ ਦੀ ਗਾਰੰਟੀ। ਤੇ ਆਹ ਕੂਲਰ ਦੇਖੋ ਬਾਈ, ਬਹੁਤ ਵੱਡਾ ਸਟਾਕ ਪਿਆ। ਇਹ ਨਹੀਂ ਹੈ ਵੀ ਚਾਰ ਕੂਲਰ ਲਿਆ ਕੇ ਕਹਿਤਾ ਵੀ ਕੂਲਰ ਕੂਲਰ, ਆਪ ਸਾਰਾ ਕੁਝ ਤਿਆਰ ਕਰਦੇ ਨੇ। ਆਹ ਅਲਮਾਰੀਆਂ ਆਈਆਂ ਲੋਹੇ ਦੀਆਂ, ਜਿਵੇਂ ਇਹ ਕਿੰਨੇ ਕੁ ਰੁਪਏ ਦੀ ਹੁੰਦੀ ਹੈ ਜੀ? ਪਹਿਲਾਂ ਚਾਬੀ ਦੇਖੋ ਬਾਈ।
ਮਰੂਤੀ ਚਾਬੀ ਹੈ ਜੀ।
ਆ ਦੇ ਚਾਬੀਆਂ ਦੇਖੋ ਕਿੰਨੀਆਂ ਘੈਂਟ ਨੇ। ਛੇਤੀ ਉਹ ਲੋਕ ਨਹੀਂ ਵੀ ਇਹ ਝੂਟਾ ਮਾਰਿਆ ਟੁੱਟ ਜੂਗਾ। ਪੂਰੀ ਮਜ਼ਬੂਤ ਅਲਮਾਰੀ ਆ, ਭੱਠੀ ਪੇਂਟ ਹੋਇਆਗਾ।
ਰੇਟ ਹੋਰ ਦੁਕਾਨਾਂ ਤੇ ਪਤਾ ਕਰਕੇ ਆ ਜਾਓ, ਉਹਨਾਂ ਨਾਲੋਂ ਸਸਤਾ ਹੋਊ ਤੇ ਸਮਾਨ ਪੂਰਾ ਓਰੀਜਨਲ। ਕਿੰਨੇ ਦਾ ਜੀ?
7 ਬਾਈ 6 ਦੀ ਅਲਮਾਰੀ ਜੀ, 30,000 ਰੁਪਏ ਦੀ।
ਹਾਂ ਬਸ।
ਹਾਂਜੀ, ਕੰਪਨੀ ਦੇ ਮਾਲ ਨੇ, ਜਿਸ ਦੀ ਚਾਦਰ ਹੈ ਗਰਮ ਕਰਕੇ ਠੰਡਾ ਕੀਤਾ ਜਾਂਦਾ ਹੈ।
ਆਹ ਦੇਖ ਲਓ ਬਾਈ, ਚੈੱਕ ਕਰ ਲਓ।
ਕਦੇ ਜ਼ਿੰਦਗੀ ਦੇ ਵਿੱਚ ਇਹ ਜਿਹੜੀ ਚਾਦਰ ਹੈ ਇਹਨੂੰ ਕਟਰ ਵੱਢ ਨਹੀਂ ਸਕਦਾ ਜੀ।
ਹਾਂ, ਸਾਈਜ਼ ਵੱਡਾ ਛੋਟਾ ਹੋ ਜੂਗਾ ਜੀ।
ਹਾਂਜੀ, ਸੱਤ ਵੱਡੇ ਛੋਟੇ ਹੁੰਦੇ ਨੇ ਜੀ। ਆਹ ਲਾਈਨ ਲੱਗੀ ਵੀ ਹੈ, ਦੇਖੋ।
ਆ ਜਾਓ ਅੱਗੇ, ਆਹ ਦੇਖ ਲਓ, ਦਿਖਾ ਦਿਓ ਬਾਈ, ਸਾਈਜ਼ ਜਿਹੜਾ ਮਰਜ਼ੀ ਲੈ ਲਓ। ਆਹ ਦੇਖ ਲਓ, ਆਹ ਅਲਮਾਰੀਆਂ ਜਿਵੇਂ ਬੈਂਕਾਂ 'ਚ ਲੋਕਰ ਹੁੰਦੇ ਨੇ, ਉਹ ਚੀਜ਼ ਆ ਗਈ। ਮਿਲੂ ਕਿੱਥੋਂ ਸਾਰਾ ਕੁਝ। ਇਸ ਤੋਂ ਬਾਅਦ ਬਾਈ ਗੱਦੇ, ਗੱਦੇ ਮੇਨ ਸਾਰੇ ਕਿਤੋਂ ਹੀ ਮਿਲ ਜਾਂਦੇ ਨੇ, ਪਰ ਗੱਦੇ ਜੇ ਤੁਸੀਂ ਸਾਈਜ਼ ਤਿਆਰ ਕਰਾਉਣਾ ਗਾ, ਕਈ ਵਾਰ ਕਿਸੇ ਦਾ ਕੱਦ ਵੱਡਾ ਹੁੰਦਾ ਹੈਗਾ, ਜਾਂ ਮੰਨ ਲਓ ਕਿਸੇ ਨੇ ਚਾਰ ਜਾਣੇ ਪੈਣ ਵਾਲਾ ਗੱਦਾ ਤਿਆਰ ਕਰਾਉਣਾ, ਵੱਡਾ ਛੋਟਾ ਕਰ ਦੋਗੇ ਜੀ?
ਆਹ ਦੇਖੋ, ਆ ਸਾਡੀ ਆਪ ਦੀ ਫੈਕਟਰੀ ਹੈ ਸਰਪੰਚ ਸਾਹਿਬ, ਤੁਹਾਨੂੰ ਫੈਕਟਰੀ ਵੀ ਦਿਖਾਵਾਂਗੇ ਅੱਜ।
ਹਾਂਜੀ,
ਸਾਡੀ ਫੈਕਟਰੀ ਦੇ ਵਿੱਚ ਸਭ ਤੋਂ ਵੱਡੀ ਗੱਲ, ਤੁਹਾਨੂੰ ਪੋਕਟ ਸਪਰਿੰਗ ਦਾ ਗੱਦਾ ਕੋਈ ਨਹੀਂ ਦੇਊਗਾ ਬਰਨਾਲੇ 'ਚ ਬਣਾ ਕੇ, ਅਸੀਂ ਦਵਾਂਗੇ ਜਿਹੜੇ ਮਰਜ਼ੀ ਸਾਈਜ਼ ਦਾ ਹੋਵੇ।
ਤੁਸੀਂ ਦੇ ਦੋਗੇ?
ਸਾਡੇ ਕੋਲੇ ਜਿਹੜੇ ਮਿਸਤਰੀਆਂ ਤੋਂ ਘਰੇ ਕੰਮ ਕਰਾਉਂਦੇ ਨੇ, ਬੈੱਡ ਬਣਵਾਉਂਦੇ ਨੇ, ਉਹ ਲੋਕ ਵੀ ਆਉਂਦੇ ਨੇ ਵੀ ਸਾਡਾ ਤਾਂ ਜੀ ਆਹ ਸਾਈਜ਼ ਹੀ ਨਹੀਂ ਬਾਜ਼ਾਰ 'ਚ ਮਿਲਿਆ।
ਹਾਂਜੀ ਹਾਂਜੀ ਹਾਂ,
ਅਸੀਂ ਉਹ ਸਾਰਾ ਸਾਈਜ਼ ਦੂਜੇ ਦਿਨ ਬਣਾ ਕੇ ਦੇ ਦਿੰਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ।
20 ਸਾਲ ਦੀ ਗਰੰਟੀ ਵਾਲਾ ਗੱਦਾ ਸਾਡੇ ਕੋਲੇ ਮਿਲੂਗਾ ਜੀ,
ਆਹ ਕਰ ਲਓ ਚੈੱਕ ਬਈ, ਦੇਖੋ ਗੱਦੇ ਬਹੁਤ ਢੇਰ ਲੱਗੇ ਪਏ ਨੇ।
20 ਸਾਲ ਦੀ।
ਆਹ ਬੈੱਡ ਦੇਖੋ ਕਿੰਨਾ ਸੋਹਣਾ ਜੀ। ਆਹ ਬੈੱਡ ਕਿੰਨੇ ਕੁ ਦਾ ਜੀ ਫਿਰ?
25,000 ਦਾ ਜੀ।
ਆਹ ਆ ਗਏ ਬਈ ਰਾਜਿਆਂ ਮਹਾਰਾਜਿਆਂ ਵਾਲੇ ਬੈੱਡ। ਕਾਹਦੀ ਲੱਕੜ ਆ ਜੀ ਇਹ?
ਸਾਗਵਾਨ ਦੀ ਜੀ, ਸਾਰੀ ਉਮਰ ਦੀ ਗਰੰਟੀ ਹੈ ਜੀ।
ਇਹਦੀ ਗਾਰੰਟੀ ਗਰੰਟੀ ਕੋਈ? ਆਹ ਚੱਕੋ ਬਾਈ, ਕੋਈ 10 ਸਾਲ ਨਹੀਂ, ਕੋਈ 15 ਸਾਲ ਨਹੀਂ, ਸਾਰੀ ਉਮਰ ਦੀ ਗਾਰੰਟੀ ਹੈਗੀ।
ਆਹ ਦੇਖੋ ਜੀ, ਆਹ ਟਾਹਲੀ 'ਚ ਬਣੇ ਹੋਏ ਬੈੱਡ ਹੈ ਜੀ।
ਆਹ ਟਾਹਲੀ ਦਾ ਗਿਆ ਜੀ, ਇਹਦੀ ਗਾਰੰਟੀ ਫਿਰ ਜੀ?
ਹਾਂਜੀ, ਟਾਹਲੀ ਤੇ ਬਣੇ ਹੋਏ ਬੈੱਡ ਨੇ ਜੀ। ਇਹਦੀ ਵੀ ਸਾਰੀ ਉਮਰ ਦੀ ਹੈ ਜੀ।
ਪਾਲਸ ਪੂਲਸ ਦੇਖੋ,
ਲਾਲ ਸੁਰਖ ਟਾਹਲੀ, ਕਦੇ ਘੂਣਾ ਸਿਉਂਖ ਲੱਗ ਜੇ ਇੱਥੇ ਸੁੱਟ ਜਿਓ।
ਆਪਦਾ ਤਿਆਰ ਕਰਾਈ ਸਾਰਾ ਇਹ।
ਹਾਂਜੀ, ਆਪਦੇ ਤਿਆਰ ਕੀਤੇ ਹੋਏ ਨੇ ਜੀ।
ਆਹ ਚੈੱਕ ਕਰ ਲਓ ਬਈ, ਦੇਖੋ ਬੈੱਡ ਕਿੰਨੇ ਸੋਹਣੇ। ਦੇਖ ਲਾਲਾ ਜੀ, ਜਿਵੇਂ
ਸੈਟੀਆਂ ਹੈਗੀਆਂ ਨੇ?
ਹਾਂ, ਇਹਦੇ ਨਾਲ ਸੈਟੀਆਂ ਨਹੀਂ ਜੀ,
ਠੀਕ ਆ,
ਸੈਟੀਆਂ ਤਿਆਰ ਹੋ ਜਾਣਗੀਆਂ ਕਰਾ ਲਈ।
ਸਾਡੇ ਨਾਲ ਤਿਆਰ ਹੋ ਬਾਹਰ ਕੱਢ ਦੋ
ਆਸਾ ਨਾਲ ਤਿਆਰ ਕਰਾ ਲੂੰਗਾ, ਤਿਆਰ ਕਰਾ ਲੂੰਗਾ।
ਸੈਟੀਆਂ ਦੱਸ ਲਾਲਾ ਕੀ ਰੱਖਣਾ ਤੈਂ? ਹੈਗੇ ਨੇ ਪੈਸੇ ਪੂਸੇ?
ਹੈਗੇ ਨੇ
ਫਿਰ ਤਾਂ ਭੇਜ ਦੇਣਾ ਰਾਤ ਨੂੰ ਲੁੱਟਣ ਵਾਲੇ। ਬਾਬੂ ਜੀ, ਆਹ ਬੈੱਡ ਕਾਹਦੇ ਨੇ ਜੀ?
ਇਹ ਸਾਗਵਾਨ ਦੀ ਲੱਕੜ ਦੇ ਉੱਤੇ ਪੋਲਿਸ਼ ਹੋਈ ਹੋਈ ਹੈ ਜੀ।
ਇਹ ਇਹੀ ਜਿਹੀ ਕਹੀ ਜਿਹੀ ਪੋਲਸ ਆ ਜੀ ਤਾਂ ਬੜੀ ਸੋਹਣੀ ਆ।
ਇਹ ਐਕ੍ਰੈਲਿਕ ਪੋਲਿਸ਼ ਹੈ ਜੀ। ਇਹ ਤੁਹਾਨੂੰ ਆਮ ਦੁਕਾਨਾਂ ਤੇ ਨਹੀਂ ਮਿਲੂਗਾ ਬੈੱਡ ਇਹ।
ਅੱਛਾ,
ਇਹ ਬੈੱਡ ਅਸੀਂ ਆਪ ਆਪਣੀ ਫੈਕਟਰੀ 'ਚ ਤਿਆਰ ਕਰਦੇ ਹਾਂ।
ਕਿੰਨੇ ਕੁ ਦਾ?
ਆਪਣੀ ਚ।
ਇਹ 65,000 ਦਾ ਬੈੱਡ ਹੈ ਜੀ। ਆਹ ਲੱਖ ਰੁਪਏ ਦਾ ਬੈੱਡ ਹੈ ਜੀ।
ਅੱਛਾ, ਇਹਦੇ ਨਾਲ ਸੈਟੀਆਂ ਨੇ।
ਹਾਂਜੀ
ਆਹ ਵੇਖੋ ਬਈ, ਇਹ ਬੈੱਡ ਲੱਖ ਰੁਪਏ ਦਾ ਜੀ।
ਹਾਂਜੀ, 1 ਲੱਖ ਰੁਪਏ ਦਾ ਜੀ।
ਆਹ ਚੈੱਕ ਕਰ ਲਓ ਜੀ, ਲੈ ਆਹ ਦੇਖੋ ਕਿੰਨਾ ਸੋਹਣਾ ਬੈੱਡ ਆ।
ਇਹ 'ਚ ਜੀ ਪੇਂਟ ਦੇ ਪੀਲਾ ਪੈਣ ਦੀ ਗਰੰਟੀ, ਕਦੇ ਜ਼ਿੰਦਗੀ ਦੇ ਵਿੱਚ ਸਕ੍ਰੈਚ ਵੀ ਨਹੀਂ ਪੈਂਦਾ ਜੀ ਇਹਦੇ ਤੇ।
ਬੱਲੇ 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 ਬੱਲੇ,
ਹਾਂਜੀ, ਘਸਾ ਲਓ।
ਜਮੀ ਨਹੀਂ ਬਈ, 1% ਵੀ ਨਹੀਂ। ਆ ਜਾਓ।
ਇਹ ਜਿਹੜੇ ਬੈੱਡ ਨੇ ਜੀ ਮੇਰੇ, ਇਹ ਆਸਟ੍ਰੇਲੀਆ ਜਾ ਰਹੇ ਜੀ।
ਹਾਂਜੀ, ਅੱਛਾ ਆਸਟ੍ਰੇਲੀਆ।
ਕੱਲ੍ਹ ਨੂੰ ਕੰਟੇਨਰ ਭਰਨਾ ਕੱਲ੍ਹ ਮੇਰਾ, ਆਸਟ੍ਰੇਲੀਆ ਜਾ ਰਹੇ ਸਾਰਾ ਮਾਲ।
ਅੱਛਾ ਅੱਛਾ ਜੀ, ਆਹ ਮਾਲ ਬਈ ਆਸਟ੍ਰੇਲੀਆ ਜਾਊ। ਅੱਜ ਤੁਹਾਨੂੰ ਹਾਲੇ ਮੁੱਕਿਆ ਨਹੀਂ ਸਮਾਨ, ਨੀਚੇ ਆ ਜਾਓ।
ਆਹ ਦੇਖੋ ਆਹ ਲੈਦਰ ਦਾ ਬੈੱਡ।
ਤੇ ਇੱਕ ਫੈਕਟਰੀ ਗੱਦਿਆਂ ਦੀ ਅੱਡ ਆ ਗਈ, ਸਮਾਨ ਬਹੁਤ ਜ਼ਿਆਦਾ ਪਿਆ ਗਾ। ਲਿਆ ਇੱਧਰ ਲਿਆ ਮੋਬਾਈਲ, ਭੱਜ ਕੇ ਆ ਜਾ ਮੁੰਡਿਆ। ਆ ਜਾਓ ਬਾਬੂ ਜੀ,
ਹਾਂਜੀ,
ਆ ਗਏ ਆ ਗਏ ਆ ਗਏ।
ਆ ਜਾਓ ਆ ਜਾਓ, ਨੀਚੇ ਆਓ। ਆ ਗਏ ਮਹਾਰਾਜੇ ਸੋਫੇ। ਆ ਜਾ ਲਾਲਾ ਜੀ।
ਬੱਲੇ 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 ਸਰਪੰਚ, ਐ ਗਰਦ ਕੱਢੀ ਪਈ ਆ।
ਕਿੰਨੇ ਦੇ ਦਿਓਗੇ ਜੀ?
ਵੀਰ ਜੀ, ਇਹ ਸੈੱਟ 1.25 ਲੱਖ ਰੁਪਏ ਦਾ ਹੈ।
ਕਿੰਨੇ ਜਾਣੇ ਬਹਿ ਜਾਣੇ?
ਜੇ ਕੁਆਲਿਟੀ ਲੈਣੀ ਹੈ, ਜਿਹਨੂੰ ਕੁਆਲਿਟੀ ਦੀ ਪਰਖ ਆ, ਉਹ ਲੈਂਦਾ ਜੀ ਇਹਨਾਂ ਨੂੰ।
ਇਹ ਲੱਕੜ ਹੈ ਜੀ?
ਪਿਓਰ ਸਾਗਵਾਨ ਜੀ।
ਸਾਗਵਾਨ ਦਾ ਬੈੱਡ ਆ ਬਾਈ, ਕੋਈ ਰਾਬੜ ਜੀ ਦਾ ਨਹੀਂ ਹੈਗਾ, ਇੱਕ ਰਾਬੜ ਜੀ ਦੇ ਹੈ ਜੀ।
ਪੱਥਰ ਦਾ ਟੇਬਲ ਹੈ ਜੀ ਨਾਲ। ਟੇਬਲ ਪੱਥਰ ਦਾ ਜੀ ਨਾਲ।
ਬੰਦੇ ਤੇ 2, 4, 7 ਤੇ 2, 9 ਬੰਦੇ ਪੂਰੇ ਭਾਰੇ ਭਾਰੇ ਬਹਿ ਜਾਣਗੇ।
ਇਹ 9 ਸੀਟਰ ਹੈ ਜੀ। 9 ਜੀ।
ਪੁਸ਼ਪਾ ਵਰਗੀਆਂ 9 ਬਹਿ ਜਾਣਗੀਆਂ। ਆ ਜਾ ਤੇ ਫਿਰ ਆਹ ਸੋਫ
ਝੱਡਾ ਕਰੇਗਾ, ਤੇਰੇ ਗਲ ਪੈ ਜੂ ਉਹ।
ਤੇ ਹੇਡਾਂ ਨੂੰ ਥੌਂ ਸਿਰ ਲੱਗਦਾ।
ਹਾਂ, ਕਰ ਲੈ ਚੰਗਾ।
ਅੱਛਾ ਜੀ, ਜਿਹੜਾ
ਆਹ ਸਾਡੇ ਕੋਲ ਜੀ ਇੱਕ ਇਕਨੋਮਿਕ ਬੈੱਡ ਹੈ, ਸੋਫਾ ਹੈ।
ਹਾਂਜੀ।
ਇਹਦਾ ਜਿਹੜਾ ਰੇਟ ਹੈਗਾ, ਇਹ ਬਾਜ਼ਾਰ 'ਚ ਤਾਂ ਸਾਨੂੰ ਪਤਾ ਨਹੀਂ ਕੀ ਮੰਗਦੇ ਆ, ਸਾਡਾ ਇਹਦਾ ਰੇਟ 35,000 ਹੈ ਜੀ।
ਬਾਜ਼ਾਰ 'ਚ ਤਾਂ 50 ਮੰਗਦੇ ਨੇ ਜੀ।
ਇਹਦੀ 20 ਸਾਲ ਦੀ ਮੇਰੀ ਗੱਦੀ ਤੇ ਦਬਨ ਦੀ ਗਰੰਟੀ ਹੈ ਜੀ।
ਲੈਦਰ ਲੱਗੀ ਹੋਈ ਹੈ ਜੀ?
ਹਾਂਜੀ, 20 ਸਾਲ।
ਇਹੋ ਜਿਹੇ ਸੋਫੇ ਤੁਹਾਨੂੰ ਕਿੱਥੋਂ ਨਹੀਂ ਮਿਲਣੇ ਬਾਈ, ਇੱਥੇ ਹੀ ਮਿਲਣਗੇ।
ਵੈਰਾਈਟੀਆਂ ਬਾਹਲੀਆਂ ਪਈਆਂ ਨੇ।
ਆਹ ਦੇਖ, ਡਾਈਨਿੰਗ ਟੇਬਲ ਆ ਗਏ, ਨਾਲੇ ਕੱਲੀ ਕੱਲੀ ਚੀਜ਼ ਦਾ ਰੇਟ ਦੱਸ ਦਿਆਂ। ਇਹ ਨਹੀਂ ਹੈਗਾ ਵੀ ਦੁਕਾਨ ਤੇ ਬੁਲਾ ਲਈ ਤੇ ਚੀਜ਼ ਮਹਿੰਗੀ ਹੋ ਜੂ। ਤੁਸੀਂ ਵੀਡੀਓ ਦਿਖਾ ਦਿਓ, ਉਹੀ ਰੇਟ ਲੱਗੂ ਜਿਹੜੀ ਕਹਿਤਾ। ਆਹ ਦੇਖੋ, ਜਿਵੇਂ ਆਹ ਡਾਈਨਿੰਗ ਟੇਬਲ ਆ ਜੀ, ਟਾਹਲੀ ਦੀ ਲੱਕੜ ਆ?
ਹਾਂਜੀ।
ਕਿੰਨੇ ਦਾ ਪਊਗਾ ਜੀ?
ਸਾਡੇ ਕੋਲ ਜਿੰਨਾ ਵੀ ਇੱਥੇ ਸਮਾਨ ਪਿਆ ਜੀ, ਟਾਹਲੀ ਸਾਗਵਾਨ ਤੋਂ ਬਿਨਾਂ ਸਾਡੇ ਕੋਲ ਕੋਈ ਸਮਾਨ ਨਹੀਂ ਹੈ ਜੀ।
ਹਾਂ, ਅੱਛਾ, ਇਹ ਪਊ ਕਿੰਨੇ ਦਾ ਜੀ?
ਇਹ ਜਿਹੜਾ ਸੈੱਟ ਹੈ ਜੀ, 65,000 ਰੁਪਏ ਦਾ ਜੀ।
ਹਾਂਜੀ, 65,000 ਦਾ ਪਊਗਾ ਜੀ।
ਹਾਂਜੀ।
ਜਿਵੇਂ ਆਹ ਸੋਫਾ ਆ ਗਿਆ, ਆਹ ਕਿੰਨੇ ਦਾ ਪਊਗਾ ਜੀ?
ਇਹ ਜੀ ਸਾਡਾ ਇੱਕ ਸੋਫਾ ਹੋਰ ਰੱਖਿਆ ਹੋਇਆ ਹੈ, ਜਿਹੜਾ ਕਿਸੇ ਬੰਦੇ ਨੂੰ ਇਕਨੋਮਿਕ ਰੇਂਜ 'ਚ ਦੇਣਾ ਹੈ। ਇਹਨੂੰ ਅਸੀਂ ਸਾਰੇ ਹੀ ਇਹ ਟੇਬਲ ਤੋਂ ਬਿਨਾਂ 25,000 ਦਾ।
25,000 ਰੁਪਏ ਦਾ ਸੋਫਾ ਚੈੱਕ ਕਰ ਲਓ ਬਈ। ਆਹ ਦੇਖੋ ਇਧਰ, ਆਹ ਕਿੰਨੇ ਸੋਹਣੇ ਪਏ ਨੇ। ਕਾਹ ਸੋਫਾ ਦਿਖਾਉਣਾ, ਇੱਧਰ ਆ ਜਾ। ਇਹ ਸੋਫਾ ਵੀਡੀਓ ਵੂਡੀਓ ਚ ਪਾਉਂਦਾ ਹਾਂ, ਵੱਡੇ ਗਾਣਿਆਂ ਦੇ ਵੀਡੀਓ ਚ। ਸੇਠਾ, ਦਿਖਾ ਸੋਫਾ ਇਧਰ ਨੂੰ ਹੋ ਕੇ।
ਆ ਤੇ ਆ ਤੇ ਆ ਜਾ, ਆ ਜਾ, ਆ ਜਾ, ਆ ਜਾ, ਬਗਿਆ ਬਗਿਆ ਬਗਿਆ।
ਆ ਗਿਆ, ਆ ਗਿਆ, ਮੈਂ ਹੀ ਆਉਣਾ ਇੱਥੇ। ਆ ਗਿਆ ਵੱਡਾ ਸੋਫਾ, ਮਹਾਰਾਜਾ ਸੋਫਾ ਕਹਿੰਦੇ ਇਹਨੂੰ। ਪਹਿਲਾਂ ਤਾਂ ਐ ਹੱਥ ਫੇਰ ਕੇ ਦੇਖੋ ਬਈ, ਕਿੰਨਾ ਵਧੀਆ ਲੱਗਦਾ ਹੈਗਾ। ਆ ਗੱਦੀਆਂ ਗੁੱਦੀਆਂ ਨਾਲ ਨੇ। ਆਹ ਕੀ ਚੀਜ਼ ਆ ਗਈ ਜੀ?
ਇਹਦੀਆਂ ਗੱਦੀਆਂ ਨੇ ਜੀ, ਬਸ ਪੈਕ ਕਰਕੇ ਰੱਖਿਆ ਹੋਇਆ, ਇਹ ਬਾਹਰ ਜਾ ਹੀ ਰਿਹਾ ਬਸ ਉਹ।
ਆ ਬਾਹਰ ਜਾ ਰਹੇ ਜੀ।
ਹਾਂਜੀ।
ਜੇ ਕਿਸੇ ਨੇ ਇੱਥੇ ਲੈਣਾ ਹੋਵੇ ਪੰਜਾਬ 'ਚ?
ਪੰਜਾਬ 'ਚ ਵੀ ਦਿੰਦੇ ਆ ਜੀ।
ਕਿੰਨੇ ਦਾ?
1,25,000।
ਸਾਰਾ ਹੀ ਵਿੱਚ ਹੀ ਟੇਬਲ ਵਗੈਰਾ?
ਹਾਂਜੀ। ਹਾਂਜੀ, ਵਿੱਚ ਹੀ ਮੇਜ਼ ਜੀ।
1,25,000 ਦਾ, ਜਿਹਨੂੰ ਪੰਜਾਬੀ 'ਚ 1.25 ਲੱਖ ਵੀ ਕਹਿ ਦਿੰਦੇ ਹੈਗੇ। ਘਰ ਭਰ ਦੂ ਤੁਹਾਡਾ 1.25 ਲੱਖ ਵਾਲਾ ਸੋਫਾ। ਕਮਰੇ ਛੋਟੇ ਪੈ ਜਾਣਗੇ ਪਰ ਸੋਫਾ ਛੋਟਾ ਨਹੀਂ ਪੈਣਾ। ਆ ਜਾਓ ਅੱਗੇ ਵੇਖੋ, ਆਹ ਸੋਫਾ ਗਿਆ ਜਿਵੇਂ ਜੀ।
ਇਹ ਦੇਖੋ ਜੀ, ਪਿਓਰ ਸਾਗਵਾਨ ਦੇ ਸੋਫੇ ਨੇ ਜੀ।
ਪਾਲਸ ਹੋਈ ਹੋਈ ਆ।
ਹਾਂਜੀ।
ਕਿੰਨੇ ਦਾ?
90,000।
90,000 ਦਾ।
ਕੁੱਲ 90,000 ਦਾ।
ਹਾਂਜੀ।
ਲੱਖ ਰੁਪਏ ਤੋਂ ਘੱਟ ਤੁਹਾਨੂੰ ਕੋਈ ਦਿੰਦਾ ਨਹੀਂ ਬਈ, ਪਰ ਬਾਬੂ ਜੀ 90,000 ਦਾ ਦੇ ਰਹੇ ਨੇ। ਸਮਾਨ ਦੇਖੋ ਕਿੰਨਾ ਵਧੀਆ, ਆਈਟਮਾਂ ਜਮਾਂ ਐਨ ਤਿਆਰ ਕੀਤੀਆਂ ਨੇ ਆਪ ਆਪਣੇ ਹੱਥੀਂ।
ਇਹ ਸਾਰਾ ਸਮਾਨ ਜੀ ਸਾਡੇ ਆਪ ਦੀ ਫੈਕਟਰੀ 'ਚ ਤਿਆਰ ਹੁੰਦਾ, ਅਸੀਂ ਕਿਤੋਂ ਲੈਣ ਨਹੀਂ ਜਾਂਦੇ।
ਚੈੱਕ ਕਰੀ ਚਲੋ। ਆਹ ਦੇਖੋ ਇੱਧਰ ਸੋਫੇ ਆ ਗਏ ਲੈਦਰ ਦੇ। ਆਹ ਸੋਫਾ ਬਾਹਲਾ ਘੈਂਟ ਆ, ਦੇਖੋ ਜੀ।
ਆਹ ਸੋਫੇ 'ਚ ਲਾਈਟਾਂ ਜਗਦੀਆਂ ਜੀ।
ਲਾਈਟਾਂ ਹਾਂ ਵਿੱਚ ਲੱਗੀਆਂ ਪਈਆਂ ਨੇ ਨਾ ਜੀ।
ਹਾਂਜੀ।
ਇਹ ਕਿੰਨੇ ਕੁ ਦਾ ਫਿਰ ਲਾਈਟਾਂ ਦੇ ਲਾਈਆਂ ਨੇ? ਮਹਿੰਗਾ ਹੋਊਗਾ।
50,000 ਦਾ ਜੀ।
50,000 ਦਾ ਜੀ।
ਹਾਂਜੀ।
ਆਹ ਕਿੰਨੇ ਸੀਟਡ ਆ ਜੀ?
ਇਹ 11 ਸੀਟਰ ਹੈ ਜੀ।
ਕਿੰਨੇ ਦਾ ਦੇਵੋਗੇ?
60,000 ਰੁਪਏ 'ਚ।
60,000 ਰੁਪਏ ਚ ਲੈ ਜਾਓ ਬਈ। ਜੇ ਕਿਸੇ ਨੇ ਫਰੀਦਕੋਟ ਮੰਗਵਾਉਣਾ, ਸ੍ਰੀ ਮੁਕਤਸਰ ਸਾਹਿਬ ਮੰਗਵਾਉਣਾ, ਭੇਜ ਦੋਗੇ?
ਪੱਖੇ ਚਲਾ ਭੇਜ ਦਾਂਗੇ ਜੀ।
ਕਿੰਨੀ ਪੇਮੈਂਟ ਪਹਿਲਾਂ ਕਰਨੀ ਪਊਗੀ?
ਪੇਮੈਂਟ ਤਾਂ ਜੀ ਕਿੰਨੀ ਵੀ ਗਾਹਕ ਕਰਦੇ, ਚਾਹੇ 1000 ਕਰਦੇ, ਬਾਕੀ ਪੇਮੈਂਟ ਉੱਥੇ ਦੇ ਦੂਗੇ।
ਹਾਂ, ਮੈਂ ਤੇਲ ਕਜੋਗੀ ਕਰਦੇ, ਕਿਰਾਇਆ ਕਰਦੇ ਬਾਈ, ਬਾਕੀ ਪੇਮੈਂਟ ਮੌਕੇ ਤੇ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਬਾਕੀ ਪੇਮੈਂਟ ਮੌਕੇ ਤੇ ਹੋ ਜੂਗੀ ਜੀ।
ਕਲਰ ਜਿਹੜੇ ਮਰਜ਼ੀ ਲੈ ਲਓ। ਇੱਕ ਆਹ ਦੇਖੋ ਕਿੰਨਾ ਪਿਆਰਾ ਕਲਰ ਹੈਗਾ।
ਕਲਰ ਜਿਹੜੇ ਮਰਜ਼ੀ ਲੈ ਲਓ।
ਆਹ ਵੇਖੋ, ਆਹ ਚੈੱਕ ਕਰ ਲਓ। ਆਹ ਸੋਫਾ ਦੇਖੋ ਕਿੰਨਾ ਪਿਆਰਾ ਕਲਰ ਆ, ਵੱਖਰੇ ਕਲਰ ਨੇ ਸਾਰੇ। ਕਲਰ ਤਾਂ ਇੰਨੇ ਜ਼ਿਆਦੇ ਪਏ ਨੇ ਵੀ ਤੁਸੀਂ ਜਿੰਨੇ ਮਰਜ਼ੀ ਉਹ ਕਰ ਲਓ, ਉਨੇ ਮਿਲ ਜਾਣਗੇ। ਆਹ ਇੱਕ ਡਾਈਨਿੰਗ ਟੇਬਲ ਆ ਗਿਆ, ਜੇ ਤੁਹਾਡੇ ਘਰਾਂ 'ਚ ਜਗ੍ਹਾ ਘੱਟ ਹੈਗੀ, ਆਹ ਵੇਖੋ, ਇਹਦੇ ਵਿੱਚ ਕੁਰਸੀਆਂ ਟਿਕਦੀਆਂ ਨੇ, ਐ ਕੁਰਸੀਆਂ ਕੱਢ ਲਓ, ਇਹਦੇ ਉੱਪਰ ਸ਼ੀਸ਼ਾ ਟਿਕੂਗਾ। ਤੇ ਹੁਣ ਆਪਣਾ ਐਡਰੈਸ ਦੱਸ ਦਿਓ ਕਿੱਥੇ ਜਾਈ।
ਅਸੀਂ ਹੈ ਜੀ ਮੁਤਾਬ ਫਰਨੀਚਰ, 16 ਏਕੜ, ਅਨਾਜ ਮੰਡੀ ਦੇ ਕੋਲ, ਬਰਨਾਲਾ।
ਨੇੜੇ ਬੱਸ ਸਟੈਂਡ ਬਰਨਾਲਾ। ਬਰਨਾਲੇ ਛੱਡੋ ਬਾਈ, ਸਾਰੇ ਪੰਜਾਬ ਦੀ ਮਸ਼ਹੂਰ ਦੁਕਾਨ ਆ ਮਤਾਬ ਫਰਨੀਚਰ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਤੱਕ ਜਰੂਰ ਭੇਜ ਦਿਓ, ਜਿਹਨੇ ਵੀ
ਔਰ ਜਿਹੜਾ ਵੀ ਕੋਈ ਬੰਦਾ ਮੇਰੀ ਵੀਡੀਓ ਨੂੰ ਸ਼ੇਅਰ ਕਰੂਗਾ, ਉਸ ਬੰਦੇ ਨੂੰ ਮੈਂ ਇੱਕ ਕੁਰਸੀਆਂ, ਦੋ ਕੁਰਸੀਆਂ ਦਾ ਸੈੱਟ ਦੇਵਾਂਗਾ ਜੀ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਬਈ ਬਸ ਸਭ ਤੋਂ ਵੱਧ ਸ਼ੇਅਰ ਕਰੂਗਾ, ਉਹਨੂੰ ਦੋ ਕੁਰਸੀਆਂ ਦਾ ਸੈੱਟ ਬਾਬੂ ਜੀ ਦੇਣਗੇ। ਤੇ ਕਰ ਦਿਓ ਵੀਡੀਓ ਸ਼ੇਅਰ, ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।